ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਸਾਹਿਲਦੀਪ ਸਿੰਘ ਜੀ।
ਪਿੰਡ?
ਪਿੰਡ ਬੁਰਜ ਲੱਦਾ ਸਿੰਘ ਵਾਲਾ, ਬਠਿੰਡਾ ਜ਼ਿਲ੍ਹਾ ਜੀ ਆਪਣਾ।
ਠੀਕ ਹੈ ਜੀ। ਹਾਂਜੀ ਬਾਈ, ਕਿਹੜਾ ਮਾਡਲ ਗੱਡੀ ਆਪਣੀ ਸਕਾਰਪੀਓ?
ਇਹ 11 ਮਾਡਲ ਹੈ ਜੀ, ਟੌਪ ਮਾਡਲ ਹੈ ਗੱਡੀ ਦਾ, ਐਮ ਹੌਂਕ ਆ।
ਐਮ ਹੋਂਗ।
ਹਾਂਜੀ।
ਠੀਕ ਹੈ, ਕਿੰਨੇ ਮਹੀਨੇ ਚ ਨਿਕਲੀ ਹੈ, ਕੋਈ ਪਤਾ?
ਇਹ 11ਵੇਂ 12ਵੇਂ ਮਹੀਨੇ ਚੱਲੀ ਹੈ ਵੀਰੇ।
ਠੀਕ ਹੈ, ਸਾਰੀ ਰੀਜਨਲ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ ਲੈਤੀ ਨੂੰ ਗੱਡੀ ਨੂੰ?
ਇਹ ਹੋ ਗਈ 5-6 ਸਾਲ ਆਪਣੇ ਕੋਲ।
5-6 ਸਾਲ ਹੋ ਗਏ।
ਹਾਂਜੀ।
ਇੰਜਨ ਉਂਜਨ ਓਕੇ ਵੀਰੇ?
ਹਾਂ, ਸਾਰਾ ਓਕੇ ਹੈ ਵੀਰੇ ਕੰਮ।
ਲਓ ਭਰਾ, ਟਾਇਰ ਦੇਖ ਸਕਦੇ ਹੋ ਲਾਏ ਲੱਗੇ ਹੋਏ ਆ, ਠੀਕ ਹੈ ਜੀ, ਨਵੇਂ ਆ। ਤੇ ਬਾਕੀ ਵੱਡੀ ਵੀਡੀਓ ਵੀ ਦਿਖਾਵਾਂਗੇ, ਉਹਦੇ ਚ ਇੰਜਨ ਨੂੰ ਸਟਾਰਟ ਵੀ ਕਰਾਂਗੇ। ਸ਼ਾਰਟ ਆ ਵੀਡੀਓ ਹੁੰਦੀ ਹੈ, 1 ਮਿੰਟ ਹੀ ਵੀਡੀਓ ਬਣਦੀ ਹੈ, ਠੀਕ ਹੈ ਜੀ। ਤੇ ਟਾਇਰ ਟੂਰ ਤੁਹਾਡੇ ਸਾਹਮਣੇ, ਗੱਡੀ ਸਾਫ਼ ਆ ਸਾਰੀ ਰੀਜਨ ਨਾਲ ਆ, ਠੀਕ ਹੈ ਜੀ। ਹਾਂਜੀ ਵੀ, ਰੇਟ ਇਹਦਾ?
ਰੇਟ ਵੀਰੇ 470।
ਠੀਕ ਹੈ ਜੀ, 4,70,000। ਮਾਣ ਤਾਣ ਹੋ ਜੂ ਮਾੜਾ ਮੋਟਾ ਹੋਰ?
ਹਾਂਜੀ, ਕਰ ਦਾਂਗੇ ਟਾਈਮ ਤੇ ਮੌਕੇ ਤੇ।
ਠੀਕ ਹੈ ਜੀ, ਠੀਕ। ਦੇਖ ਸਕਦੇ ਭਰਾ ਕੰਡੀਸ਼ਨ, ਬਾਕੀ ਵੱਡੀ ਵੀਡੀਓ ਉਹਦੇ 'ਚ ਚੰਗੀ ਤਰ੍ਹਾਂ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.